ਕਹਿੰਦੇ ਓਲਡ is gold. ਤਾਂ ਆਪਾਂ ਪਹਿਲਾਂ ਗੱਦੇ ਤੇ ਸੌਂਦੇ ਹੁੰਦੇ ਸੀ ਤੇ ਉਹ ਗੱਦੇ ਦੀਆਂ ਪ੍ਰੋਬਲਮਸ ਦੇ ਕਾਰਨ ਗੱਦਾ ਦਿੱਤਾ ਸੀ ਛੱਡ, ਦਰੀ ਵਿਛਾ ਲਈ। ਠੰਡ ਆ ਗਈ, ਰਿਜ਼ਲਟ ਬਹੁਤ ਵਧੀਆ ਸੀ ਤੇ ਦਰੀ ਦਾ ਸਾਥ ਨਾ ਛੱਡਣ ਦਾ ਇੱਛਾ ਸੀ। ਤਾਂ ਫਿਰ ਮੈਂ ਜਦੋਂ ਠੰਡ ਆਈ ਤਾਂ ਪਹਿਲਾਂ ਯੋਗਾ ਮੈਟ ਵਿਛਾਇਆ, ਫਿਰ ਉਹਦੇ ਉੱਪਰ ਦਰੀ ਵਿਛਾਈ, ਤਾਂ ਵੀ ਗੱਲ ਨਾ ਬਣੀ। ਫਿਰ ਮੈਨੂੰ ਚੇਤਾ ਆਇਆ ਫੌਜੀ ਕੰਬਲਾਂ ਦਾ, ਆਹ ਵਾਲੇ ਕੰਬਲ, ਇਹ ਖੁਰਦਰੇ ਜਿਹੇ ਕੰਬਲ ਦੋ ਸੌ ਰੁਪਏ ਦਾ ਇੱਕ ਆਉਂਦਾ ਤੇ ਕਾਫੀ ਲੰਬਾ ਚੌੜਾ ਹੈ ਤੇ ਆਪਾਂ ਡਬਲ ਹੀ ਇਹਨੂੰ ਵਿਛਾਤਾ। Old is gold. ਤੇ ਇਹ ਕੰਬਲ ਇੰਨਾ ਨਿੱਘਾ, ਮਤਲਬ ਇੱਥੇ ਐਵੇਂ ਪੈਰ ਰੱਖਦੇ ਹੀ ਮਹਿਸੂਸ ਹੋ ਰਿਹਾ ਵੀ ਹਾਂ ਇਹ ਨਿੱਘਾ ਰਹੂਗਾ। ਤੇ ਇਹਦੇ ਤੇ ਦਰੀ ਵਿਛਾਉਣ ਦੀ ਤਾਂ ਲੋੜ ਨਹੀਂ, ਪਰ ਵਿਛਾ ਲੈਂਦੇ ਆ ਵੀ ਰਾਤ ਨੂੰ ਉਹ ਚੌੜਾਈ ਘੱਟ ਹੋਣ ਕਾਰਨ ਇੱਧਰ ਉੱਧਰ ਹੱਥ ਬਾਂਹ ਰੱਖਿਆ ਜਾਂਦਾ। ਤੇ ਇਹ ਵਿਛਾ ਲਈ ਜੀ ਦਰੀ। ਤੇ ਇਹ ਜਿਹੜੇ ਫੌਜੀ ਕੰਬਲ ਹੁੰਦੇ ਸੀ ਤੇ ਪੁਰਾਣੇ ਟਾਈਮਾਂ ਦੇ ਵਿੱਚ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਰਿਆਂ ਦੇ ਘਰੇ ਹੁੰਦੇ ਸੀ। ਤੇ ਜੇ ਮੇਰੇ ਵਰਗੇ ਨਿਆਣੇ ਨੂੰ ਦੇ ਦਿੰਦੇ ਸੀ ਤਾਂ ਨਿਆਣਾ ਕਲਪਦਾ ਸੀ ਵੀ ਮੈਨੂੰ ਤਾਂ ਜੀ ਤੁਸੀਂ ਖੁਰਦਰਾ ਕੰਬਲ ਪਕੜਾਤਾ, ਤੇ ਲੈਣ ਨੂੰ ਜੀ ਨਹੀਂ ਕਰਦਾ ਸੀ ਭਾਵੇਂ ਕਿੰਨੇ ਹੀ ਨਿੱਘੇ ਹੁੰਦੇ। ਤੇ ਅੱਜ ਇਹਦੀ ਯਾਦ ਜਿਹੜੀ ਹੈ, ਤੇ ਹੁਣ ਮੈਨੂੰ ਯਕੀਨ ਹੈ ਵੀ ਜਿਹੜੀ ਆ ਫਰਸ਼ ਦੇ ਕਾਰਨ ਠੰਡ ਲੱਗਦੀ ਸੀ, ਇਹ ਹੁਣ ਇਸ ਕੰਬਲ ਦੇ ਬਦੌਲਤ ਨਹੀਂ ਲੱਗਣੀ। Old is gold. ਤੇ ਜਿਨ੍ਹਾਂ ਨੂੰ ਰੀੜ੍ਹ ਦੀ ਪ੍ਰੋਬਲਮ ਹੈ, ਉਹ ਭਾਈ ਜ਼ਮੀਨ ਤੇ ਵਿਛਾਓ ਦਰੀ, ਐਵੇਂ ਕੰਬਲ ਵਿਛਾ ਕੇ ਠੰਡ ਹੈਗੀ ਆ ਤੇ ਸੌਂ ਇਹਦੇ ਤੇ, ਤੇ ਤੁਹਾਨੂੰ ਹਫਤੇ ਦਸ ਪੰਦਰਾਂ ਦਿਨਾਂ 'ਚ ਹੀ ਆਪਣੇ ਆਪ ਰਿਲੀਫ ਮਿਲਣ ਲੱਗ ਜਾਏਗਾ। ਚਾਹੇ ਤੁਹਾਡੇ ਸਰਵਾਈਕਲ ਦਾ ਇਸ਼ੂ ਹੈ, ਚਾਹੇ ਤੁਹਾਡੀ ਐਲ ਥ੍ਰੀ ਐਲ ਫੋਰ ਹਿਲਦੀ ਹੈ, ਇਹ ਪੂਰਾ ਠੀਕ ਤਾਂ ਨਹੀਂ ਕਰਦੀ। ਮੈਂ ਕਹਾਂ ਵੀ ਤੁਸੀਂ ਇਹਨੂੰ ਦਰੀ ਤੇ ਸੌਣ ਲੱਗ ਜਾਓ ਤੇ ਪੱਕੇ ਤੌਰ ਤੇ ਠੀਕ ਹੋ ਜਾਓਗੇ। ਠੀਕ ਤਾਂ ਡਾਈਟ ਨਾਲ ਹੀ ਹੋਣਾ, ਐਕਸਰਸਾਈਜ਼ ਨਾਲ ਹੋਣਾ, ਪਰ ਜਿਹੜੇ ਰੀੜ੍ਹ ਦੀ ਹੱਡੀ ਦੇ ਇਸ਼ੂਜ਼ ਹੁੰਦੇ ਨੇ, ਜਿਹਦੇ ਕਾਰਨ ਆਪਾਂ ਸਾਰਾ ਦਿਨ ਤੰਗ ਹੁੰਦੇ ਰਹਿੰਦੇ ਹਾਂ, ਕੋਈ ਹੱਥ ਪੈਰ ਸੌਂਦੇ ਆ ਜਾਂ ਕੋਈ ਬੈਕ 'ਚ ਦਰਦ ਰਹਿੰਦਾ ਹੈ, ਕਮਰ 'ਚ ਦਰਦ ਰਹਿੰਦਾ, ਉਹ ਇਹਦੇ ਨਾਲ ਠੀਕ ਹੋ ਜਾਣਗੇ ਤੇ ਉਹ ਸਿੰਪਟਮ ਸਾਰੇ ਹਟ ਜਾਣਗੇ, ਪਰੇਸ਼ਾਨੀਆਂ ਹਟ ਜਾਣਗੀਆਂ। ਜੇ ਤੁਹਾਨੂੰ ਦਰਦ ਦੀ ਗੋਲੀ ਖਾਣੀ ਪੈਂਦੀ ਹੈ ਤਾਂ ਉਹ ਬੰਦ ਹੋ ਜਾਏਗੀ। ਤੇ ਇਹ ਤੁਸੀਂ ਕਰਕੇ ਦੇਖੋ, ਹਫ਼ਤੇ ਦਸ ਦਿਨ ਜਿਹਦੇ ਰਿਜ਼ਲਟ ਮਿਲਣ ਲੱਗ ਪੈਂਦੇ ਨੇ। ਤੇ ਜਿਹੜਾ ਆਪਾਂ ਪਹਿਲਾਂ ਰੂੰ ਦਾ ਗੱਦਾ ਵਿਛਾਉਣ ਨੂੰ ਪਿਛਲੇ ਚਾਰ ਪੰਜ ਸਾਲ ਤੋਂ ਸਲਾਹ ਦੇ ਰਹੇ ਹਾਂ, ਉਹਦੇ ਨਾਲੋਂ ਇਹਨੇ ਬਿਹਤਰ ਨਤੀਜੇ ਦਿੱਤੇ। ਉਹ ਰੂੰ ਦਾ ਗੱਦਾ, ਰੂੰ ਜੰਮ ਜਾਂਦੀ ਹੈ ਉੱਚਾ ਨੀਵਾਂ ਜਿਹਾ ਹੋ ਜਾਂਦਾ, ਉਹ ਸਗੋਂ ਇੱਕ ਨਵੀਂ ਪ੍ਰੋਬਲਮ ਬਣ ਜਾਂਦਾ ਜੇ ਉਹਨੂੰ ਭਿੰਜਾਇਆ ਨਾ ਜਾਵੇ, ਤੇ ਭਿੰਜਾ ਕੇ ਉਹ ਤਿੰਨ ਚਾਰ ਮਹੀਨੇ ਤੋਂ ਵੱਧ ਨਹੀਂ ਚੱਲਦਾ ਤੇ ਵਾਰੀ-ਵਾਰੀ ਟਾਈਮ ਨਹੀਂ ਹੁੰਦਾ। ਤੇ ਦਰੀ ਨੇ ਮੈਨੂੰ ਫਿਰ ਮੈਨੂੰ ਦਰੀ ਦੀ ਯਾਦ ਆਈ ਔਰ ਦਰੀ ਨੇ ਬਹੁਤ ਵਧੀਆ ਰਿਜ਼ਲਟ ਦਿੱਤੇ। ਤੁਸੀਂ ਵੀ ਕਰੋ, ਕਰਕੇ ਦੇਖੋ, ਚਾਹੇ ਬੈੱਡ ਤੇ ਵਿਛਾ ਲਓ। ਸਾਡੇ ਗੱਦੇ ਜਿਹੜੇ ਆ ਉਹ ਛੇ ਬਾਈ ਛੇ ਨੇ, ਇਹਨਾਂ ਨੂੰ ਹਿਲਾਇਆ ਨਹੀਂ ਜਾ ਸਕਦਾ, ਰੱਖਣ ਦੀ ਜਗ੍ਹਾ ਨਹੀਂ ਹੈਗੀ, ਤੇ ਮੈਨੂੰ ਫਿਰ ਰਾਤ ਨੂੰ ਇੱਥੇ ਦਰੀ ਵਿਛਾਉਣੀ ਪੈਂਦੀ ਹੈ ਤਾਂ ਕਿ ਮੈਂ ਆਪਣੀ ਬੈਕ ਨੂੰ ਠੀਕ ਰੱਖ ਪਾਵਾਂ। ਤੇ ਤੁਸੀਂ ਵੀ ਇਹ ਸਭ ਕਰਕੇ ਦੇਖੋ, ਰਿਜ਼ਲਟ ਮਿਲੇ ਹੋਰਾਂ ਨੂੰ ਦੱਸੋ। ਰਿਜ਼ਲਟ ਗਰੰਟਡ ਹੈ, ਹਰ ਹਾਲਤ 'ਚ ਮਿਲੂਗਾ। ਔਰ ਜਿਨ੍ਹਾਂ ਦੇ ਗੋਡਿਆਂ ਦੀ ਜ਼ਿਆਦਾ ਪ੍ਰੋਬਲਮ ਹੈ, ਜੇ ਉਹ ਬੈੱਡ ਦੇ ਉੱਪਰ ਦਰੀ ਵਿਛਾਉਣ ਕੱਲੀ ਕੰਬਲ ਵਿਛਾ ਲੈਣ, ਨਾਲ ਠੰਡ ਨਾ ਲੱਗੇ, ਜਲਦੀ ਠੀਕ ਹੋ ਜਾਣਗੇ। ਸਤਿ ਸ਼੍ਰੀ ਅਕਾਲ ਜੀ।